Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ ਸ਼ਾਹੀ ਪਨੀਰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਉਣਾ, ਜਿਹੜਾ ਜਲਦੀ ਜਲਦੀ ਸਿੰਪਲ ਜਿਹੇ ਤਰੀਕੇ ਦੇ ਨਾਲ ਬਣ ਜਾਵੇ, ਉਹ ਦੱਸਣ ਲੱਗੇ ਹਾਂ ਅਸੀਂ ਤੁਹਾਨੂੰ ਅੱਜ ਕਿ ਕਿੱਦਾਂ ਅਸੀਂ ਫਟਾਫਟ ਵਾਲਾ ਸਿੰਪਲ ਜਿਹਾ ਬਣਾ ਸਕਦੇ ਹਾਂ। ਅਸੀਂ ਉੱਪਰ ਰੱਖ ਲਈ ਹੋਈ ਜੀ ਹਾਂਡੀ, ਵਿੱਚ ਮੈਂ ਪਾਤਾ ਹੋਇਆ ਜੀ ਮਸਟਰਡ ਆਇਲ। ਤੇ ਹੁਣ ਅਸੀਂ ਇਹਨੂੰ ਆਇਲ ਨੂੰ ਗਰਮ ਕਰਾਂਗੇ, ਹਲਕਾ ਗਰਮ ਕਰ ਲਵਾਂਗੇ। ਆਇਲ ਸਾਡਾ ਗਰਮ ਹੋ ਗਿਆ ਹੋਇਆ ਜੀ। ਹੁਣ ਅਸੀਂ ਪਾ ਰਹੇ ਹਾਂ ਇਹਦੇ ਵਿੱਚ ਜੀਰਾ ਤੇ ਨਾਲ ਹੀ ਮੈਂ ਪਾ ਦੇਣ ਲੱਗੀ ਹਾਂ ਜੀ ਤੇਜ ਪੱਤਾ। ਅਸੀਂ ਸਭ ਤੋਂ ਪਹਿਲਾਂ ਮਤਲਬ ਗ੍ਰਾਈਂਡ ਵਗੈਰਾ ਨਹੀਂ ਕੀਤਾ ਹੋਇਆ ਮੈਂ ਜੋ ਵੀ ਇਹਦਾ ਮਸਾਲਾ, ਪਿਆਜ਼ ਵਗੈਰਾ, ਉਹ ਮੈਂ ਸਿਰਫ ਮੋਟੇ-ਮੋਟੇ ਕੱਟੇ ਹੋਏ ਆ। ਮੈਂ ਤੁਹਾਨੂੰ ਚੈੱਕ ਕਰਵਾ ਦਿੰਨੀ ਆ। ਆ ਦੇਖੋ ਜੀ, ਮੈਂ ਦੋ ਪਿਆਜ਼ ਕੱਟੇ ਹੋਏ ਆ, ਮੀਡੀਅਮ ਸਾਈਜ਼ ਦਾ ਟਮਾਟਰ ਕੱਟ ਲਿਆ ਹੋਇਆ, ਦੋ ਹਰੀਆਂ ਮਿਰਚਾਂ ਲਈਆਂ ਹੋਈਆਂ, ਛੋਟਾ ਪੀਸ ਅਦਰਕ ਦਾ, ਹਲਕਾ ਜਿਹਾ ਮੈਂ ਲਸਣ ਲਿਆ ਹੋਇਆ। ਠੀਕ ਹੈ, ਇਹਨਾਂ ਨੂੰ ਅਸੀਂ ਇਦਾਂ ਹੀ ਥੋੜਾ ਜਿਹਾ ਤੜਕਣਾ ਆ, ਉਸ ਤੋਂ ਬਾਅਦ ਹੀ ਮੈਂ ਇਹਨੂੰ ਬਲੈਂਡ ਕਰਾਂਗੀ। ਹੁਣ ਅਸੀਂ ਪਾਵਾਂਗੇ ਇਹਦੇ 'ਚ, ਹਾਂਡੀ ਦੇ 'ਚ ਪਾ ਦਾਂਗੇ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੱਤਾ ਹੋਇਆ ਜੀ। ਅਸੀਂ ਇਹਨੂੰ ਪਹਿਲਾਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ, ਤੇ ਉਹਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ ਮਸਾਲੇ ਨੂੰ। ਇਹ ਤੇ ਮੈਂ ਫਟਾਫਟ ਇਦਾਂ ਮੋਟਾ-ਮੋਟਾ ਜਿਹਾ ਕੱਟ ਕੇ, ਕਿਉਂਕਿ ਮੈਂ ਤੁਹਾਨੂੰ ਕਿਹਾ ਹੋਇਆ ਨਾ ਕਿ ਜਲਦੀ ਜਿਹੜਾ ਸ਼ਾਹੀ ਪਨੀਰ ਬਣ ਜਾਵੇ ਸਾਡਾ ਫਟਾਫਟ, ਕੋਈ ਗੈਸਟ ਆਏ ਆ, ਅਸੀਂ ਫਟਾਫਟ ਕਿਵੇਂ ਬਣਾਉਣਾ ਆ, ਬਸ ਇਸ ਤਰ੍ਹਾਂ ਅਸੀਂ ਬਣਾ ਸਕਦੇ ਹਾਂ ਬਹੁਤ ਜਲਦੀ। ਤੇ ਜਿੱਦਾਂ ਹੀ ਮੈਂ ਮਤਲਬ ਉਹਨੂੰ ਤੇਜ਼ ਪੱਤੇ ਨੂੰ ਪਾਇਆ, ਇਦਾਂ ਹੀ ਤੁਸੀਂ ਇਹਦੇ ਵਿੱਚ ਛੋਟੀ ਇਲਾਚੀ ਪਾ ਸਕਦੇ, ਕਾਲੀਆਂ ਮਿਰਚਾਂ, ਲੌਂਗ ਵੀ ਦੋ ਪਾ ਸਕਦੇ ਹੋ, ਵੱਡੀ ਇਲਾਚੀ ਪਾ ਸਕਦੇ ਹੋ ਉਹਦੇ 'ਚ ਛੋਟਾ ਜਿਹਾ ਸ਼ੇਕ ਕਰਕੇ। ਇਹ ਮੇਰੇ ਬੱਚੇ ਜਿਹੜੇ ਇਲਾਚੀ ਲੌਂਗ ਇਹਦੇ ਵਿੱਚ ਪਸੰਦ ਨਹੀਂ ਕਰਦੇ, ਇਸ ਲਈ ਮੈਂ ਨਹੀਂ ਪਾ ਰਹੀ, ਸਕਿਪ ਕਰ ਰਹੀ ਹਾਂ। ਤੇ ਮੈਂ ਸਿਰਫ ਤੇਜ਼ ਪੱਤਾ ਤੇ ਉਹ ਜੀਰਾ ਵਗੈਰਾ ਪਾ ਦਿੱਤਾ ਹੋਇਆ। ਅਸੀਂ ਇਹਨੂੰ ਥੋੜਾ ਜਿਹਾ ਮਤਲਬ ਪਕਾਉਣਾ ਆ, ਉਸ ਤੋਂ ਬਾਅਦ ਇਹਨੂੰ ਮੈਂ ਬਲੈਂਡਰ ਦੇ ਨਾਲ ਹੀ ਬਲੈਂਡ ਕਰ ਦੇਣਾ ਇਹਦੇ ਵਿੱਚ ਹੀ, ਤਾਂ ਕਿ ਪੱਕ ਜਾਏਗਾ ਜਲਦੀ ਤੜਕਾ ਸਾਡਾ। ਇਸ ਲਈ ਹਲਕੀ ਜਿਹੀ ਹਿੰਗ ਪਾ ਰਹੀ ਹਾਂ ਜੀ ਮੈਂ, ਜਿਹੜੀ ਕਿ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਿੰਗ ਤੋਂ ਬਿਨਾਂ ਤੇ ਮੇਰਾ ਕੋਈ ਖਾਣਾ ਬਣਦਾ ਹੀ ਨਹੀਂ। ਸਾਰੇ ਖਾਣਿਆਂ ਦੇ ਵਿੱਚ ਮੈਂ ਹਿੰਗ ਜ਼ਰੂਰ ਪਾਉਂਦੀ ਹਾਂ, ਤੇ ਤੁਸੀਂ ਵੀ ਪਾਇਆ ਕਰੋ ਜੀ। ਹਿੰਗ ਦੀ ਇੱਕ ਡੱਬੀ ਮਿਲਦੀ ਆ, ਉਹਦੇ 'ਚ ਪੀਸੀ ਵੀ ਹੁੰਦੀ ਆ ਹਿੰਗ, ਤੇ ਉਹਦੇ 'ਚ ਮਤਲਬ ਉਹ ਪੀਸ ਜਿਹੇ ਵੀ ਬਣੇ ਹੁੰਦੇ ਆ, ਠੀਕ ਹੈ। ਤੁਸੀਂ ਉਹ ਨਹੀਂ ਲੈਣੀ, ਤੁਸੀਂ ਲਕਸ਼ਮੀ ਹਿੰਗ ਲਿਆ ਕਰੋ। ਤੇ ਇਹਨੂੰ ਹੀ ਅਸੀਂ ਜਿਹੜਾ ਯੂਜ਼ ਕਰਦੇ ਹਾਂ, ਤੁਹਾਡੇ ਸਾਹਮਣੇ ਦੇਖੋ ਮੈਂ ਦਿਖਾ ਰਹੀ ਹਾਂ। ਇੱਦਾਂ ਪਾਊਚ ਆਉਂਦੇ ਆ ਜੀ ਡੱਬੀ, ਇਹ ਡੱਬੀ ਦੇ ਵਿੱਚ ਪਾਊਚ ਹੁੰਦੇ ਆ 10। ਤੁਸੀਂ ਇਹ ਲਿਆ ਕੇ ਜ਼ਰੂਰ ਯੂਜ਼ ਕਰਿਆ ਕਰੋ ਕਿਸੇ ਵੀ ਸਬਜ਼ੀ ਦੇ ਵਿੱਚ। ਸਰਦੀਆਂ ਦੇ ਵਿੱਚ ਤੇ ਬਹੁਤ ਵਧੀਆ ਲੱਗਦੀ ਆ, ਸ਼ਲਗਮਾਂ ਦੇ ਵਿੱਚ ਪਾਈ ਹੋਵੇ ਨਾ ਹਿੰਗ ਵਗੈਰਾ, ਹਿੰਗ ਦਾ ਤੇ ਅਲੱਗ ਹੀ ਜਿਹੜਾ ਟੇਸਟ ਆਉਂਦਾ, ਜਿਹੜੀ ਸਮੈਲ ਆਉਂਦੀ, ਉਹ ਤੇ ਬਹੁਤ ਹੀ। ਹਾਂ, ਅਗਰ ਤੁਹਾਡੇ ਬੱਚੇ ਨਹੀਂ ਖਾਂਦੇ, ਤੁਸੀਂ ਨਾ ਯੂਜ਼ ਕਰੋ, ਅਗਰ ਖਾਂਦੇ ਆ ਤੇ ਕਰੋ, ਕਿਉਂਕਿ ਇਹਦਾ ਵੀ ਇੱਕ ਬਹੁਤ ਹੀ ਵਧੀਆ ਫਾਇਦਾ ਆ। ਇੱਕ ਤੇ ਆਪਣੀ ਬਾਡੀ ਨੂੰ ਕਿਸੇ ਵੀ ਚੀਜ਼ ਦਾ ਐਸਿਡ, ਗੈਸ ਵਗੈਰਾ ਕੁਝ ਬਣਨ ਨਹੀਂ ਦਿੰਦੀ। ਤੜਕਾ ਸਾਡਾ ਜਿਹੜਾ ਪੱਕ ਚੁੱਕਾ ਆ, ਮਤਲਬ ਅਸੀਂ ਜ਼ਿਆਦਾ ਨਹੀਂ ਪਕਾਇਆ ਹੈਗਾ, ਘੱਟ ਹੀ ਪਕਾਇਆ ਸੀਗਾ। ਤੇ ਹੁਣ ਅਸੀਂ ਇਹਨੂੰ ਲੱਗੇ ਹਾਂ ਜੀ ਬਲੈਂਡਰ ਦੇ ਨਾਲ ਬਲੈਂਡ ਕਰਨ, ਤੇ ਅਸੀਂ ਇਹਦੇ ਵਿੱਚੋਂ ਜਿਹੜਾ ਤੇਜ਼ ਪੱਤਾ ਉਹ ਕੱਢਣ ਲੱਗੇ ਹਾਂ। ਧਿਆਨ ਨਾਲ ਕੱਢਿਓ ਜੀ, ਹੱਥ ਨੂੰ ਗਰਮ ਨਾ ਲੱਗ ਜਾਏ। ਤੇ ਚਲੋ ਜੀ, ਹੁਣ ਅਸੀਂ ਇਹਨੂੰ ਬਲੈਂਡ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਦੇਖੋ ਜੀ, ਮੈਂ ਇਹਨੂੰ ਬਲੈਂਡਰ ਦੇ ਨਾਲ ਚੰਗੀ ਤਰ੍ਹਾਂ ਬਲੈਂਡ ਕਰਕੇ ਤੇ ਫਿਰ ਉੱਪਰ ਰੱਖ ਦਿੱਤਾ ਹੋਇਆ। ਤੇ ਹੁਣ ਬਹੁਤ ਹੀ ਜਲਦੀ ਇਹਨੇ ਜਿਹੜਾ ਹੈ ਤਿਆਰ ਹੋ ਜਾਣਾ ਜੀ ਸਾਡੇ ਮਸਾਲੇ ਨੇ। ਚਲੋ ਹੁਣ ਅਸੀਂ ਇਹਨੂੰ ਥੋੜ੍ਹਾ ਹੋਰ ਭੁੰਨਦੇ ਹਾਂ, ਪਕਾਉਂਦੇ ਹਾਂ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਟੇਸਟ ਦੇ ਅਕੋਰਡਿੰਗ ਹੀ ਆਪਣਾ ਨਮਕ, ਕਲਰ ਵਾਲੀ ਮਿਰਚ ਪਾ ਰਹੇ ਹਾਂ ਜੀ, ਗਰਮ ਮਸਾਲਾ ਪਾ ਰਹੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਾਅਦ 'ਚ ਅਸੀਂ ਪਾਉਂਦੇ ਹਾਂ ਹੁਣ ਹਲਦੀ। ਮੈਂ ਨੌਨ ਸਟਿਕ ਬਰਤਨ 'ਚ ਬਣਾ ਰਹੀ ਹਾਂ ਜੀ, ਇਸ ਲਈ ਥੱਲੇ ਨਹੀਂ ਲੱਗ ਰਿਹਾ, ਨਹੀਂ ਤਾਂ ਜਿਹੜਾ ਲਸਣ ਆ ਉਹ ਜਲਦੀ ਥੱਲੇ ਲੱਗਣ ਲੱਗ ਜਾਂਦਾ ਹੈ ਦੂਸਰੇ ਬਰਤਨ 'ਚ। ਹੁਣ ਮੈਂ ਪਾ ਰਹੀ ਹਾਂ ਜੀ ਹਲਦੀ, ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਇਹਨੂੰ ਹੋਰ ਥੋੜ੍ਹਾ ਜਿਹਾ ਪਕਾ ਲਵਾਂਗੇ ਜਦ ਤੱਕ ਕਿ ਤੇਲ ਨੂੰ ਛੱਡ ਨਹੀਂ ਦਿੰਦਾ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ, ਫਰੈਸ਼ ਕਰੀਮ ਪਾ ਰਹੀ ਹਾਂ। ਦੇਖਿਓ ਹੁਣ ਬਸ ਤੜਕਾ ਸਾਡਾ ਜਿਹੜਾ ਬਿਲਕੁਲ ਰੈਡੀ ਆ। ਹੁਣ ਮੈਂ ਇਹ 'ਚ ਪਾਤੀ ਹੋਈ ਜੀ ਫਰੈਸ਼ ਕਰੀਮ। ਜੇ ਤੁਹਾਡੇ ਬੱਚੇ ਖਾਂਦੇ ਠੀਕ ਹੈ, ਨਹੀਂ ਖਾਂਦੇ ਤਾਂ ਤੁਸੀਂ ਇਹਨੂੰ ਸਕਿਪ ਕਰ ਦਿਓ, ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ, ਨਹੀਂ ਖਾਂਦੇ ਤੇ। ਵੈਸੇ ਸ਼ਾਹੀ ਪਨੀਰ ਬਣਦਾ ਹੀ ਐਵੇਂ ਆ, ਕਰੀਮ ਵਗੈਰਾ ਨਾਲ, ਨਹੀਂ ਤੇ ਤੁਸੀਂ ਦਹੀਂ ਵੀ ਪਾ ਸਕਦੇ ਇਹਦੀ ਜਗ੍ਹਾ ਤੇ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੋਇਆ।
ਬਹੁਤ ਸਾਰੇ ਤਰੀਕੇ ਆ ਜੀ ਸ਼ਾਹੀ ਪਨੀਰ ਬਣਾਉਣ ਦੇ, ਇੱਕ ਹੀ ਨਹੀਂ ਹੈਗਾ ਤਰੀਕਾ, ਬਹੁਤ ਆ। ਕੋਈ ਦਹੀਂ ਪਾਉਂਦਾ ਆ, ਕੋਈ ਹਲਕਾ ਜਿਹਾ ਵੇਸਣ ਵੀ ਨਾਲ ਇਹਦੇ ਭੁੰਨਦਾ ਆ, ਕਿਉਂਕਿ ਇਹਨੂੰ ਥੋੜਾ ਜਿਹਾ ਹਾਰਡ ਕਰਨ ਵਾਸਤੇ, ਇਹਦੀ ਚੰਗੀ ਗ੍ਰੇਵੀ ਬਣਾਉਣ ਵਾਸਤੇ। ਇਹਨੂੰ ਥੋੜਾ ਜਿਹਾ ਹੋਰ ਪਕਾ ਲਵਾਂਗੇ। ਦੇਖੋ ਜੀ, ਇਹਨੇ ਨਾ ਜਿਹੜਾ ਆਇਲ ਛੱਡ ਦਿੱਤਾ ਹੋਇਆ ਤੇ ਤੜਕਾ ਭੁੱਜ ਕੇ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ ਲੋੜ ਅਨੁਸਾਰ, ਕਿ ਜਿਹਦੇ ਨਾਲ ਆ ਮੈਂ ਉਹੀ ਕਰੀਮ ਵਾਲੀ ਕਟੋਰੀ ਸੀ ਜਿਸ 'ਚ ਪਾਣੀ ਪਾਇਆ ਸੀਗਾ, ਉਹ ਪਾਇਆ ਹੈ। ਜਿੰਨਾ ਕੁ ਤੁਹਾਨੂੰ ਗ੍ਰੇਵੀ ਚਾਹੀਦੀ ਆ, ਓਨਾ ਤੁਸੀਂ ਇਹਦੇ 'ਚ ਪਾਣੀ ਪਾ ਸਕਦੇ ਹੋ। ਅਸੀਂ ਇਹਨੂੰ ਹੁਣ ਰਿੰਨ ਲਵਾਂਗੇ, ਚੰਗੀ ਤਰ੍ਹਾਂ ਬੋਇਲ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਪਨੀਰ। ਮੈਂ ਪਾਣੀ ਹੋਰ ਪਾ ਰਹੀ ਹਾਂ ਜੀ ਵਿੱਚ ਥੋੜਾ ਜਿਹਾ। ਇੰਨਾ ਕੁ ਪਾਣੀ ਮੈਂ ਪਾ ਲਿਆ ਹੋਇਆ, 1.5 ਕੁ ਗਲਾਸ ਦੇ ਕਰੀਬ ਆ। ਇਹਨੇ ਰਿੱਝ ਜਾਣਾ ਹੈ ਜੀ ਤੇ ਗ੍ਰੇਵੀ ਜਿਹੜੀ ਆ ਮਤਲਬ ਵਧੀਆ ਢੰਗ ਦੀ ਬਣ ਜਾਏਗੀ, ਜ਼ਿਆਦਾ ਪਤਲੀ ਵੀ ਨਹੀਂ ਬਣਨੀ, ਸੰਘਣੀ ਹੀ ਬਣਾਵਾਂਗੇ। ਹੁਣ ਅਸੀਂ ਕਵਰ ਕਰਕੇ ਇਹਨੂੰ ਉੱਪਰੋਂ ਕਵਰ ਚੰਗੀ ਤਰ੍ਹਾਂ ਤੇ ਰਿੰਨ ਲੈਂਦੇ ਆ ਜੀ, ਤੇ ਬਾਅਦ ਚ ਦੇਖਦੇ ਆ, ਤੁਹਾਨੂੰ ਦਿਖਾਉਣੀ ਆ ਮੈਂ। ਹੁਣ ਮੈਂ ਪਾ ਰਹੀ ਹਾਂ ਜੀ ਕਸ਼ਮੀਰੀ ਮੇਥੀ, ਹਲਕੀ ਜਿਹੀ ਪਾ ਦਵਾਂਗੇ। ਇਹਨੂੰ ਇੱਦਾਂ ਕ੍ਰਸ਼ ਕਰਕੇ ਥੋੜਾ ਮਿਕਸ ਕਰ ਦਿਓ ਚੰਗੀ ਤਰ੍ਹਾਂ, ਜਿਹੜੀ ਸਾਡੀ ਗ੍ਰੇਵੀ ਹੈ ਜੀ ਰਿੱਝ ਕੇ ਤਿਆਰ ਹੋ ਜਾਵੇ। ਹੁਣ ਅਸੀਂ ਦੇਖਦੇ ਹਾਂ ਜੀ ਆਪਣੀ ਸਬਜ਼ੀ। ਦੇਖੋ ਜੀ, ਗ੍ਰੇਵੀ ਬਹੁਤ ਜ਼ਿਆਦਾ ਹੋਣ ਤੇ ਰਿੱਝ ਗਈ ਹੋਈ ਹੈ। ਦੇਖੋ, ਮੈਂ 1.5 ਕੁ ਗਲਾਸ ਪਾਣੀ ਦਾ ਪਾਇਆ ਸੀਗਾ ਤੇ ਬਹੁਤ ਵਧੀਆ ਜਿਹੜੀ ਗ੍ਰੇਵੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਪਨੀਰ। ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਸੀ, ਵਲੌਗ ਇਹਦਾ, ਸ਼ਾਹੀ ਪਨੀਰ ਦਾ ਜੀ। ਤੇ ਨਾਲ ਹੀ ਮੈਂ ਗਾਰਨਿਸ਼ ਕਰਨ ਵਾਸਤੇ ਹਰਾ ਧਨੀਆ ਪਾਤਾ ਹੋਇਆ ਜੀ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੇਖੋ, ਬਸ ਇਹਨੂੰ ਹਲਕਾ ਜਿਹਾ ਮਿਕਸ ਕਰ ਲਿਆ ਹੋਇਆ। ਤੁਸੀਂ ਚਾਹੋ ਤੇ ਇਹਨੂੰ ਹੋਰ ਵੀ ਗ੍ਰੇਵੀ ਨੂੰ ਨਾ ਸੰਘਣੀ ਕਰ ਸਕਦੇ ਹੋ, ਜਿੱਦਾਂ ਵੀ ਮਤਲਬ ਤੁਹਾਡਾ ਦਿਲ ਕਰੇ। ਤੇ ਦੇਖੋ ਜੀ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ, ਬਹੁਤ ਜਲਦੀ ਬਣ ਕੇ ਸ਼ਾਹੀ ਪਨੀਰ ਸਾਡਾ ਰੈਡੀ ਹੈ। ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਹੋਰ ਪਕਾ ਲਵਾਂਗੇ ਉੱਪਰ ਢੱਕਣ ਦੇ ਕੇ। ਤੇ ਤੁਸੀਂ ਮੇਰੀ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ, ਦੇਖਣਾ ਬਣਾ ਕੇ, ਬਹੁਤ ਛੇਤੀ ਬਣਦੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.